ਬੀਤੇ ਦਿਨੀ ਝਾੜੂ ਵਾਲਿਆਂ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਹੋਰੀ ਗੁੱਸੇ ਨਾਲ ਲਾਲੋ ਲਾਲ ਨਜ਼ਰ ਆਏ ਸਨ, ਜਿਨ੍ਹਾਂ ਨੇ ਮੁੱਖ ਮੰਤਰੀ bhagwant maan ਹੋਰਾਂ ਦੇ ਨਾਮ ਤੇ ਬਣਿਆ ਨੀਂਹ ਪੱਥਰ ਵੀ ਤੋੜ ਦਿੱਤਾ ਸੀ ਹਥੌੜੇ ਮਾਰ-ਮਾਰ ਕੇ। ਪਰ ਅੱਜ ਵਿਧਾਇਕ ਸਾਹਿਬ ਖੁਸ਼ ਨਜ਼ਰ ਆ ਰਹੇ ਹਨ, ਖੁਸ਼ੀ ਨਾਲ ਫੁੱਲੇ ਨਹੀਂ ਸਮਾ ਰਹੇ, ਜਿਨ੍ਹਾਂ ਨੇ ਤੀਆਂ ਤਿਉਹਾਰ ਦੀ ਖੁਸ਼ੀ ਮਨਾਈ ਹੈ। ਵਿਧਾਇਕ ਸਾਹਿਬ ਔਰਤਾਂ, ਕੁੜੀਆਂ ਅਤੇ ਮੁਟਿਆਰਾਂ ਦੇ ਨਾਲ ਬੋਲੀਆਂ ਪਾਉਂਦੇ ਹੋਏ ਨਜ਼ਰ ਆਏ ਨੇ। ਇੰਨਾ ਹੀ ਨਹੀਂ ਜਨਾਬ, ਅੱਗੇ ਦੇਖੋ ਵਿਧਾਇਕ ਸਾਹਿਬ ਨੇ ਕਿਵੇਂ ਭੰਗੜੇ ਪਾ ਪਾ ਕੇ ਧੂੜਾਂ ਪੱਟੀਆਂ ਨੇ।
ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਅਤੇ ਗਈਆਂ ਵੇ
ਗਈਆਂ ਵੇ ਬੇਦੀ ਤੇਰੀਆਂ ਦਾਦਕੀਆਂ।
ਬੇਦੀ ਤੇਰੀਆਂ ਦਾਦਕੀਆਂ।
ਛੱਪੜਾਂ 'ਚ ਗਈਆਂ ਵੇ ਬਿੱਲੋ ਤੇਰੀਆਂ ਦਾਦਕੀਆਂ। ਜੰਮੀਆਂ ਇੱਲਾਂ ਹੁਣ ਅੰਬਰਾਂ ਪਾਉਂਦੀਆਂ ਵੇ, ਗੋਗੀ ਤੇਰੀਆਂ ਦਾਦਕੀਆਂ।
ਤੁਸੀਂ ਕਦੀ ਜ਼ਿੰਦਗੀ 'ਚ ਦੇਖਿਆ ਕਿ ਕੋਈ ਐਮਐਲਏ ਆ ਕੇ ਤਾਂ ਬੋਲੀਆਂ ਪਾਵੇ, ਧੀਆਂ ਦੇ ਵਿੱਚ ਇੰਜੋਏ ਕਰੇ? ਐਮਐਲਏ ਦਾ ਲਾਗੇ ਨਹੀਂ ਲੱਗਣ ਦਿੰਦੇ। ਸੋ ਤਾੜੀਆਂ ਮਾਰ ਦਿਓ ਜੀ ਇੱਕ ਵਾਰ।
ਗੋਗੀ ਖਵਾਊ ਪਰੌਂਠੇ, ਕੁੜੀਓ ਖਾ ਲੋ ਨੀ।
ਗੋਗੀ ਖਵਾਊ ਪਰੌਂਠੇ, ਕੁੜੀਓ ਖਾ ਲੋ ਨੀ। ਗੋਗੀ ਖਵਾਊ ਪਰੌਂਠੇ, ਕੁੜੀਓ ਖਾ ਲੋ ਨੀ। ਗੋਗੀ ਖਵਾਊ ਪਰੌਂਠੇ, ਕੁੜੀਓ ਖਾ ਲੋ ਨੀ। ਗੋਗੀ ਖਵਾਊ ਪਰੌਂਠੇ, ਕੁੜੀਓ ਖਾ ਲੋ ਨੀ।
ਗੱਲ ਇਹ ਹੈ, ਸਾਡਾ punjab ਦਾ ਜੋ ਅਮੀਰ ਵਿਰਸਾ, ਤੀਆਂ ਦਾ ਤਿਉਹਾਰ, ਸਾਡੀਆਂ ਸੁਹਾਗਣਾਂ ਦਾ, ਸਾਡੀਆਂ ਭੈਣਾਂ ਦਾ, ਸਾਡੀਆਂ ਧੀਆਂ ਦਾ, ਇਹ ਉਹ ਤਿਉਹਾਰ ਆ ਜਿਹੜਾ ਕਿ ਸਾਨੂੰ ਵਿਰਸੇ ਦੇ ਵਿੱਚ ਮਿਲਿਆ ਔਰ ਉਸ ਵਿਰਸੇ ਨੂੰ ਅੱਗੇ ਲਿਜਾਣ ਵਾਸਤੇ ਮੇਰਾ ਪਿੰਡ ਸਮੇਤ ਮੇਰਾ ਭਤੀਜਾ ਨਾਲ ਖੜਾ ਗੁਰਪ੍ਰੀਤ, ਕਿਉਂਕਿ ਇਸ ਪਿੰਡ ਦਾ ਮੈਂ ਮਾਮਾ। ਦੰਦਾ ਸਤਿ ਸ਼੍ਰੀ ਅਕਾਲ ਜੀ, ਆ ਜਾਓ ਸਿਕੰਦਰ ਜੀ, ਆ ਜਾਓ। ਇਸ ਪਿੰਡ ਦਾ ਮੈਂ ਮਾਮਾ, ਇੱਥੇ ਮੇਰਾ ਆਪਣਾ ਸਾਰਾ ਟੱਬਰ ਆ, ਮੇਰੇ ਭਾਣਜੇ, ਮੇਰੀਆਂ ਭਾਣਜੀਆਂ, ਮੇਰੇ ਭਰਾ, ਮੇਰੀਆਂ ਭਰਜਾਈਆਂ, ਮੇਰੀਆਂ ਭੈਣਾਂ, ਮੇਰੀਆਂ ਬਜ਼ੁਰਗ ਸਾਰੇ। ਅੱਜ ਅਸੀਂ ਦੇਖੋ ਇਹ ਸਾਰਾ ਗੋਗੀ ਦਾ ਟੱਬਰ ਖੜਾ ਜਿੰਨਾ ਦਿਖਾਓ, ਐਡਾ ਵੱਡਾ ਕਿਹਦਾ ਹੋਰ ਦਾ ਟੱਬਰ ਹੈਗਾ।
ਬੋਲੀ ਵੀ ਪਾਉਂਗੇ?
ਸਭ ਕੁਝ ਕਰਾਂਗੇ, ਆਪਣੇ ਟੱਬਰ ਚ ਆਏ ਆ ਯਾਰ, ਕਿਉਂ ਨਹੀਂ?
ਬੋਲੀ ਪਾਓ ਫਿਰ ਅੱਜ।
ਸਭ ਕੁਝ ਪਾਵਾਂਗੇ, ਆਓ ਆਪਾਂ ਜਸ਼ਨ ਮਨਾਈਏ।
ਵਿਧਾਇਕ ਗੋਗੀ ਹੋਰਾਂ ਦਾ ਕਹਿਣਾ ਹੈ ਕਿ ਅਸੀਂ ਤੀਆਂ ਦਾ ਤਿਉਹਾਰ ਬੜੀ ਖੁਸ਼ੀ ਅਤੇ ਧੂਮਧਾਮ ਨਾਲ ਮਨਾਇਆ ਹੈ ਤੇ ਇਹ ਤਿਉਹਾਰ ਸਾਡਾ ਅਮੀਰ ਵਿਰਸਾ ਹੈ, ਇਸ ਨੂੰ ਸਾਂਭਣ ਦੀ ਲੋੜ ਹੈ, ਕਿਉਂਕਿ ਵੈਸਟਰਨ ਕਲਚਰ ਤੋਂ ਪ੍ਰਭਾਵਿਤ ਹੋ ਕੇ ਸਾਡੀ ਨੌਜਵਾਨ ਪੀੜ੍ਹੀ ਵਿਰਸੇ ਨੂੰ ਭੁੱਲ ਰਹੀ ਹੈ। ਬਦਲ ਰਹੇ ਵਰਤਾਰੇ ਨੇ ਸਾਡੇ ਮੇਲਿਆਂ ਤਿਉਹਾਰਾਂ ਤੇ ਵੀ ਅਸਰ ਪਾਇਆ ਹੈ। ਕੁੜੀਆਂ, ਔਰਤਾਂ ਹੁਣ ਮਰਦਾਂ ਵਾਂਗ ਨੌਕਰੀਆਂ ਤੇ ਹੋਰ ਕੰਮਾਂ ਕਾਰਾਂ ਵਿੱਚ ਵਿਅਸਤ ਨੇ। ਸ਼ਾਇਦ ਇਸੇ ਕਰਕੇ ਹੀ ਤੀਆਂ ਵਰਗੇ ਤਿਉਹਾਰ ਹੁਣ ਖੁੱਲ੍ਹੇ ਡੁੱਲੇ ਪਿੜਾਂ ਵਿੱਚੋਂ ਸਿਮਟ ਕੇ ਸਟੇਜ ਜਾਂ ਫਿਰ ਸਕਰੀਨ ਤੱਕ ਹੀ ਸੀਮਿਤ ਰਹਿ ਗਏ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।